ਹਾਂਜੀ, ਸਾਰਿਆਂ ਨੂੰ ਰਾਤ ਫੜ ਲਈਆਂ ਭਾਈ ਕੋਲੇ ਵਾਲੀਆਂ ਗੱਡੀਆਂ ਸੇਲ ਟੈਕਸ ਵਾਲਿਆਂ ਨੇ, ਘੱਟੋ ਘੱਟ ਡੇਢ ਸੌ ਗੱਡੀ ਫੜੀ ਆ ਰਾਤ। ਪੰਪਾਂ ਦੇ ਪੰਪ ਭਰੇ ਪਏ ਨੇ, ਰੋਡਾਂ ਦੇ ਰੋਡ ਭਰੇ ਪਏ ਨੇ, ਗੱਡੀਆਂ ਫੜ ਫੜ ਕੇ ਖੜਾ ਗਏ ਤੇ ਕਾਗਜ਼ ਪੱਤਰ ਲਾਇਸੈਂਸ ਡਰਾਈਵਰਾਂ ਦੇ ਲੈ ਗਏ ਤੇ ਆਪ ਬਾਗੇ ਡੁਗਰੀ। ਤੇ ਸਟੇਟ ਵਾਲੇ ਸੇਲ ਟੈਕਸ ਵਾਲੇ ਆਏ ਸੀ, ਇੱਕ ਜ਼ਿਲ੍ਹੇ ਵਾਲੇ ਹੁੰਦੇ ਨੇ, ਇਹ ਸਟੇਟ ਵਾਲੇ, ਹਾਂ ਸੈਂਟਰ ਵਾਲੇ। ਤੇ ਆਹ ਦੇਖੋ ਪਾਰਕਿੰਗ ਪੰਪ ਦੀ, ਐਡੀਆਂ ਐਡੀਆਂ ਇੱਥੇ ਬਹੁਤ ਪਾਰਕਿੰਗਾਂ ਨੇ। ਉੱਧਰ ਵੀ ਗੱਡੀਆਂ ਖੜੀਆਂ ਨੇ, ਇੱਧਰ ਵੀ ਖੜੀਆਂ ਨੇ। ਦੇਖੋ ਇੱਥੋਂ ਹੋ ਜਾਂਦੀਆਂ ਨੇ ਸ਼ੁਰੂ ਗੱਡੀਆਂ ਕਹਿੰਦੇ। ਆਹ ਇੱਧਰ ਬਹੁਤ ਵੱਡੀ ਪਾਰਕਿੰਗ ਆ ਜਿੱਥੇ ਫੜੀਆਂ ਖੜੀਆਂ, ਦੋ ਆ ਖੜੀਆਂ ਨੇ। ਜਿੱਥੇ ਤਾਈਂ ਨਿਗਾਹ ਜਾਂਦੀ ਆ ਉਹ ਉੱਥੇ ਆਪਣੀ ਗੱਡੀ ਖੜੀ ਆ, ਉਹ ਵੀ ਕੋਲੇ ਵਾਲੀ ਆ। ਘੱਟੋ ਘੱਟ ਡੇਢ ਦੋ ਸੌ ਗੱਡੀ ਫੜ ਲਈ। ਇੱਕ ਗੱਡੀ ਦਾ ਤੁਸੀਂ ਲੱਖ ਰੁਪਏ ਦਾ ਚਲਾਨ ਲਾ ਲਓ, ਲੱਖ ਡੇਢ ਲੱਖ ਰੁਪਏ ਦਾ ਚਲਾਨ ਹੋਊ ਇੱਕ ਗੱਡੀ ਦਾ। ਤੇ ਡੇਢ ਦੋ ਸੌ ਗੱਡੀਆਂ ਦੇ ਦੇਖ ਲਓ ਕਿੰਨੇ ਚਲਾਨ ਹੋਣਗੇ। ਅਸਾਮ ਵਾਲਿਆਂ ਨੇ ਫੜੀਆਂ, ਉਹ ਖੜੀਆਂ ਦੇਖੋ ਉੱਧਰ ਖੜੀਆਂ ਨੇ, ਆਹ ਖੜੀਆਂ ਨੇ ਲਾਈਨ ਬਾਈ ਗੱਡੀਆਂ, ਆਹ ਖੜੀਆਂ ਨੇ। ਜਿੱਥੇ ਤਾਈਂ ਨਿਗਾਹ ਜਾਊ ਕੋਲਾ ਹੀ ਕੋਲਾ, ਕੋਲਾ ਹੀ ਕੋਲਾ, ਸਾਰੀਆਂ ਕੋਲੇ ਵਾਲੀਆਂ ਨੇ, ਵਿੱਚ ਊਂ ਪਾਰਕਿੰਗ ਵਾਲੀਆਂ ਖੜੀਆਂ ਨੇ। ਉੱਧਰ ਵੀ ਕੋਲੇ ਵਾਲੀਆਂ, ਆਹ ਵੀ ਕੋਲੇ ਵਾਲੀਆਂ, ਕੋਲਾ ਹੀ ਕੋਲਾ। ਆਹ ਨੰਬਰ, ਆਰ ਦੇ ਨੰਬਰ, ਪੀ ਵੀ ਨੰਬਰ, ਜਿੱਥੇ ਥਾਈਂ ਨਿਗਾਹ ਜਾਂਦੀ, ਥਾਈਂ ਨਿਗਾਹ ਜਾਂਦੀ ਆਪਣੀ ਗੱਡੀ ਖੜੀ ਆ ਸਾਰੀਆਂ ਨੇ। अरे क्या बोल रहे हैं, पार्टी वाला बोल रहा है चलान भरने को?
देखो है।
क्या बोल रहा है पार्टी वाला चलान भरने को?
अरे बहन का बोबड़ा भी बैठा था, ये देखें क्या करना है।
पार्टी वाले को किया फोन?
हमने फोन कर दिया, अब देख होगा ये
अभी देखो कितना दिन लगाता है, कल भरता है।
अरे आज ही निकलना है, जाकर मेरे को निपटा के अलग करो।
हाँ, ये भी पकड़ा है, देख लो ਯਾਰੀਆਂ ਕੋਲੇ ਵਾਲੀਆਂ ਐਡੀ ਪਾਰਕਿੰਗ ਹੈ ਜਿੰਨੀ ਇੱਥੋਂ ਪੰਪ ਦਾ ਬਾਗਲਾ ਇੱਧਰ ਨੂੰ ਆ, ਉਨਾ ਹੀ ਇੱਧਰ ਨੂੰ। ਹਾਂ, ਸਾਰਾ ਹੀ ਕੋਲਾ ਹੀ ਕੋਲਾ ਤੇ ਕੋਲਾ ਹੀ ਕੋਲਾ ਫੜਿਆ ਖੜਾ। ਤੇ ਸਾਰੀਆਂ ਗੱਡੀਆਂ ਫੜੀਆਂ ਖੜੀਆਂ ਨੇ, ਘੱਟੋ ਘੱਟ ਡੇਢ ਦੋ ਸੌ ਗੱਡੀ। ਆਹ ਵੀ ਕੋਲੇ ਵਾਲੀ ਆਹ, ਆਪਣੇ ਵਾਲੀ ਲਾਡੋ ਰਾਣੀ ਕੋਲੇ ਵਾਲੀ। ਹੋਰ ਦਿਖਾਉਣਾ, ਆਹ ਵੀ ਕੋਲੇ ਵਾਲੀਆਂ, ਆਹ ਵੀ ਕੋਲਾ ਹੀ ਕੋਲਾ, ਆਹ ਵੀ ਕੋਲਾ ਐਕਸਪ੍ਰੈਸ, ਇਹ ਵੀ ਕੋਲਾ, ਆਹ ਵੀ ਕੋਲਾ। ਇੱਧਰ ਲਾਈਨ ਲੱਗੀ ਵੀ ਆ, ਇੱਧਰ ਵੀ ਦਿਖਾਉਣਾ। ਘੱਟੋ ਘੱਟ ਡੇਢ ਦੋ ਸੌ ਗੱਡੀ ਖੜੀ ਆ ਰਾਤ।
ਇੱਧਰ ਵੀ ਕੋਲ ਉਹ ਉੱਧਰ ਨੂੰ ਜਾਂਦਾ, ਬੜਾ ਵੱਡਾ ਪੰਪ ਆ। ਘੱਟੋ ਘੱਟ ਇੱਕ ਗੱਡੀ ਦਾ ਲੱਖ ਰੁਪਏ ਦਾ ਚਲਾਨ ਲਾ ਕੇ ਤਾਂ ਡੇਢ ਸੌ ਦਾ ਕਿੰਨੇ ਲੱਖ ਦਾ ਚਲਾਨ ਹੋ ਗਿਆ। ਪੰਜ ਗੱਡੀਆਂ ਸੀਗੀਆਂ ਰਾਤ ਸੇਲ ਟੈਕਸ ਵਾਲੀਆਂ। ਹਾਂ ਬਾਈ ਬੋਲਿਆ ਰਾਤ ਕਿਸੇ ਨੂੰ ਨਹੀਂ ਬਖਸ਼ਿਆ, ਕਿਸੇ ਨੂੰ ਨਹੀਂ ਬਖਸ਼ਿਆ, ਸਭ ਦੇ ਧਾਰ ਠੋਕ ਕੇ ਗਏ ਨੇ ਸਭ। ਤਿੰਨ ਇੱਧਰਲੀ ਟਾਕੀ ਹੋ ਜਾਂਦੇ, ਤਿੰਨ ਉੱਧਰਲੀ ਟਾਕੀ ਹੋ ਜਾਂਦੇ, ਘੇਰ ਲੈਂਦੇ ਕਾਗਜ਼ ਪੱਤਰ ਲੈ ਕੇ। ਸਵੇਰੇ ਪੰਜ ਵਜੇ ਵਿਹਲੇ ਕਰੇ ਨੇ ਸਾਰੇ ਡਰਾਈਵਰ ਚਲਾਨ ਕਰਕੇ ਕਾਗਜ਼ ਲੈ ਗਏ। ਹੁਣ ਜਿੱਦਾਂ ਚਲਾਨ ਭਰੂ ਉਦਾਂ ਲਾਇਸੈਂਸ ਲੁਸੈਂਸ ਦੇਣਗੇ। ਹੂੰ ਉਹਨਾਂ ਟਾਈਮ ਇੱਥੇ ਜਦ ਤਾਈਂ ਪਾਰਟੀ ਚਲਾਨ ਨਹੀਂ ਭਰਦੀ, ਜਦ ਪਾਰਟੀ ਨੇ ਚਲਾਨ ਭਰਿਆ ਫਿਰ ਇੱਥੋਂ ਖਹਿੜਾ ਛੁੱਟਣਾ ਗਾ। ਦੇਖੋ ਬਾਕੀ ਕਦੋਂ ਪਾਰਟੀ ਚਲਾਨ ਭਰਦੀ ਹੈ। ਇਹ ਆ ਦੋ ਨੰਬਰ ਦਾ ਕੋਲਾ, ਇਹਨੂੰ ਕਹਿੰਦੇ ਨੇ ਦੋ ਨੰਬਰ ਦਾ ਗੁਹਾਟੀ ਵਾਲਾ ਕੋਲਾ। ਇੰਨਾ ਪੈਸਾ ਖਵਾਉਂਦੇ ਨੇ ਦਲਾਲ ਪਾਰਟੀ ਵਾਲੇ ਜਿਹਦਾ ਕੋਲਾ, ਫਿਰ ਵੀ ਗੱਡੀਆਂ ਫੜੀਆਂ ਜਾਂਦੀਆਂ ਨੇ। ਇੰਨੇ ਦੇ ਸਾਡੇ ਆ ਇੱਥੋਂ ਚਾਰ ਕਿਲੋਮੀਟਰ ਸਿੱਧਾਂਪੁਰ ਬਾਰਡਰ, ਘੱਟੋ ਘੱਟ ਇੱਥੇ ਡੇਢ ਲੱਖ ਰੁਪਈਆ ਇੱਕ ਗੱਡੀ ਦਾ ਲੱਗਣਾ ਕ੍ਰੋਸ ਕਰਨ ਨੂੰ, ਪਾਰ ਕਰਨ ਕਰਨ। ਤੁਸੀਂ ਆਪ ਦੇਖ ਲਓ ਜਿਹੜੀ ਗੱਡੀਆਂ ਬਾਰਡਰ ਦਾ ਡੇਢ ਲੱਖ ਉੱਥੇ ਦੇਣਾ, ਫਿਰ ਸੇਲ ਟੈਕਸ ਵਾਲਿਆਂ ਨੂੰ ਦੇਣਾ, ਇਹਨਾਂ ਨੇ ਵੀ ਚੱਕ। ਚਲੋ ਹੁਣ ਤਾਂ ਫਸ ਗਏ, ਹੁਣ ਕੀ ਕਰੀਏ। ਚਲੋ ਕੋਲਾ ਹੀ ਕੋਲਾ। ਆਪਣਾ ਫੋਲੋ ਕਰ ਲਿਓ ਯਾਰ, ਚੈਨਲ ਸਬਸਕ੍ਰਾਈਬ ਕਰ ਲਿਓ, YouTube ਵਾਲੇ ਫੇਸਬੁੱਕ ਵਾਲੇ ਫੋਲੋ ਕਰ ਲਿਓ, ਸਟਾਰ ਦੇ ਦਿਓ। ਬਾਏ ਬਾਏ ਗਾਇਸ, ਦੇਖਦੇ ਹਾਂ ਕਿੱਦੇ ਖੜਾ ਹੁੱਟਦਾ ਇੱਥੋਂ।